ਹਾਂਜੀ, ਕਿੱਦਾਂ ਵੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਫੇਰ ਆਪਾਂ ਚੱਲੇ ਆਂ ਗੇੜੀ ਰੂਟ ਤੇ, ਤੇ ਗੇੜੀ ਰੂਟ ਤੇ ਆਪਾਂ ਅੱਜ ਚੱਲੇ ਆਂ ਬੇਗੋਵਾਲ ਦੇ ਨਾਲ ਦੇ ਪਿੰਡਾਂ ਵੱਲ ਦੀ। ਤੇ ਆਪਾਂ ਹੁਣ ਆਪਣੀ ਬਾਈਕ ਮੋੜ ਲਈ ਏ ਜੱਬੋਵਾਲ ਨੂੰ। ਦੇਖੋ ਤੁਸੀਂ ਜੱਬੋਵਾਲ ਗੇਟ ਦਾ ਐਂਟਰੀ ਪੁਆਇੰਟ ਦੇਖੋ ਕਿੰਨਾ ਸੋਹਣਾ ਐ। ਆਸੇ-ਪਾਸੇ ਪੂਰੇ ਹਰਿਆਵਲ ਦਰਖਤ ਲਾਏ ਨੇ ਤੇ ਗੇਟ ਵੇਖੋ ਕਿੰਨਾ ਸ਼ਾਨਦਾਰ ਲੱਗਣ ਡਿਆ। ਸ਼ਾਮ ਦਾ ਵੇਲਾ ਐ, ਧੁੱਪ ਜ਼ਿਆਦਾ ਹੈ ਨਹੀਂ, ਇੱਕਦਮ ਪਰਫੈਕਟ ਮੌਸਮ ਆ। ਦੇਖੋ ਤੁਸੀਂ ਬਾਕੀ ਇਹ ਵੀ ਪਿੰਡ ਕਾਫੀ ਵਧੀਆ ਵਧੀਆ ਬਣਾਇਆ। ਆਸੇ-ਪਾਸੇ ਕਾਫੀ ਡੈਕੋਰੇਸ਼ਨ ਦਾ ਕੰਮ ਕਾਫੀ ਕੀਤਾ ਪਿੰਡ ਵਾਲਿਆਂ ਨੇ, ਕਾਫੀ ਕੀਤਾ ਡੈਕੋਰੇਸ਼ਨ ਦਾ ਕੰਮ ਕਾਫੀ ਕੀਤਾ ਪਿੰਡ ਵਾਲਿਆਂ ਨੇ। ਇਹ NRI ਸਭਾ ਜੱਬੋਵਾਲ NRI ਸਭਾ ਨੇ ਕੰਮ ਕੀਤਾ ਵੀ। ਬਹੁਤ ਬਹੁਤ ਵਧੀਆ ਯਾਰ, ਜੇ ਉਹ ਸੁਣਦੇ ਨੇ, ਵਧੀਆ ਕੰਮ ਕੀਤਾ ਪਿੰਡ 'ਚ। ਤੇ ਆਸੇ-ਪਾਸੇ ਵੇਖੋ ਤੁਸੀਂ ਕਿੱਦਾਂ ਹਰਿਆਲੀ ਕੀਤੀ ਤੇ ਜਿਹੜਾ ਕੱਚਾ ਪਿਆ ਸੀ ਉੱਥੇ ਲਾਈਆਂ ਪੱਕੇ ਕਰਤੇ। ਤੇ ਪਾਰਕ ਦੇਖੋ, ਪਾਰਕ ਪ੍ਰੋਪਰ ਬਣਾਈ ਪਿੰਡ 'ਚ ਤੇ ਪ੍ਰੋਪਰ ਮੇਨਟੇਨ ਕੀਤੀ ਹੈ। ਬਹੁਤ ਵਧੀਆ। ਤੇ ਆਹ ਜਿਹੜੀ ਅਗਲੀ ਸੜਕ ਜਾਂਦੀ ਹੈ ਇੱਥੋਂ, ਇਹ ਜਾਂਦੀ ਹੈ ਨਰੰਗਪੁਰ ਨੂੰ, ਪਰ ਆਪਾਂ ਅੱਜ ਬਰਿਆਰ ਨੂੰ ਚੱਲਦੇ ਹਾਂ, ਆਂਦੀ ਵਾਰੀ ਦੇਖਦੇ ਹਾਂ ਨਰੰਗਪੁਰ ਨੂੰ ਜਾਂਦੇ ਹਾਂ ਕਿ ਨਹੀਂ। ਤੇ ਆਹ ਦੇਖੋ ਨਜ਼ਾਰੇ ਦੇਖੋ, ਪੂਰਾ ਪਿੰਡ ਦਾ ਇੱਕ ਵਿਊ ਦੇਖੋ। ਸਾਹਮਣੇ ਨਾਨਕਸਰ ਗੁਰਦੁਆਰਾ ਸਾਹਿਬ ਆ। ਪੂਰੀ ਮੱਠੀ ਮੱਠੀ ਸ਼ਾਮ ਦਾ ਵੇਲਾ, ਧੁੱਪ ਪੈ ਰਹੀ ਆ ਤੇ ਸੜਕ ਤੇ ਆਪਾਂ ਜਾ ਰਹੇ ਹਾਂ। ਵਿਊ ਦੇਖੋ ਤੁਸੀਂ, ਜਿਹੜੀ ਕਹਿੰਦੇ ਨਾ ਪ੍ਰੋਪਰ ਬਿਊਟੀ ਪੰਜਾਬ ਦੀ ਜਿਹਨੇ ਦੇਖਣੀ ਹੈ ਤੇ ਉਹ ਇਹੀ ਹੈ। ਦੇਖੋ ਤੁਸੀਂ ਨਾਨਕਸਰ ਗੁਰਦੁਆਰਾ ਸਾਹਿਬ। ਤੇ ਆ ਇੱਧਰ ਸੱਜੇ ਹੱਥ ਨਾਲ ਹੀ ਚੈਰੀਟੇਬਲ ਹੋਸਪਿਟਲ ਆ, ਜੋ ਕਿ ਵਧੀਆ ਗੱਲ ਆ, ਆਪਣੇ ਏਰੀਏ ਚੈਰੀਟੇਬਲ ਹੋਸਪਿਟਲ ਹੈ ਨੇ। ਤੇ ਗੁਰਦੁਆਰਾ ਸਾਹਿਬ ਦਾ ਮੇਨ ਦਰਵਾਜ਼ਾ ਹੈ। ਚਲੋ ਵੀ ਆਪਾਂ ਹੁਣ ਚੱਲਦੇ ਹਾਂ ਅੱਗੇ ਨੂੰ। ਇਹ ਆ ਗਿਆ ਬਰਿਆਰਾਂ ਦਾ ਗੇਟ। ਆਪਾਂ ਹੁਣ ਐਂਟਰੀ ਕਰਨ ਵਾਲੇ ਹਾਂ ਬਰਿਆਰਾਂ ਨੂੰ। ਦੇਖੋ ਤੁਸੀਂ, ਬਰਿਆਰਾ ਪਿੰਡ ਵੀ ਵਧੀਆ ਬਣਾਇਆ ਹੈ। ਬਰਿਆਰਾ ਪਿੰਡ ਵੀ ਇੱਕ ਸੰਸਥਾ ਬਣੀ ਸੀ ਉਹਨਾਂ ਦੀ ਆਪਣੇ ਮੁੰਡਿਆਂ ਦੀ, ਤੇ ਉਹਨਾਂ ਨੇ ਵੀ ਕਾਫੀ ਪਿੰਡ 'ਚ ਨਾ ਸੁਧਾਰ ਕੀਤਾ ਪਿੰਡ 'ਚ ਕਾਫੀ। ਬਾਕੀ ਦੇਖੋ ਤੁਸੀਂ ਬਰਿਆਰਾ 'ਚ ਆ ਰਹੇ ਆਪਾਂ, ਮੇਨ ਰੋਡ 'ਤੇ ਐਂਟਰ ਹੋ ਰਹੇ ਹਾਂ। ਇਹ ਆ ਗਿਆ ਬਰਿਆਰਾਂ ਦਾ ਐਂਟਰੀ ਪੁਆਇੰਟ। ਸਾਹਮਣੇ ਵੀਰ ਨੇ ਫਾਸਟ ਫੂਡ ਦੀ ਰੇਹੜੀ ਲਾਈ ਹੈ। ਵਧੀਆ ਗੱਲ ਆ, ਕੰਮ ਕਰਨਾ ਚਾਹੀਦਾ ਆਪਣਾ, ਕੋਈ ਲੋਕਲ ਹੀ ਹੋ ਸਕਦਾ ਬਰਿਆਰਾਂ ਦਾ, ਵਧੀਆ ਕੰਮ ਆ। ਤੇ ਹੁਣ ਅਸੀਂ ਬਰਿਆਰਾਂ ਦੇ ਪਿੰਡ ਵਿੱਚੋਂ ਲੰਘ ਰਹੇ ਹਾਂ। ਦੇਖੋ ਸੜਕ ਇੱਥੇ ਵੀ ਪੱਕੀ ਆ, ਪ੍ਰੋਪਰ ਸੜਕ ਆ ਤੇ ਆਸੇ-ਪਾਸੇ ਟਾਇਲ ਲਾਈ ਹੈ, ਜਿਹਦੇ ਨਾਲ ਕਾਫੀ ਸੜਕ ਖੁੱਲ੍ਹੀ ਹੋ ਜਾਂਦੀ ਹੈ। ਟ੍ਰੈਫਿਕ ਵੈਸੇ ਪਿੰਡਾਂ 'ਚ ਹੁੰਦਾ ਨਹੀਂ, ਟ੍ਰੈਫਿਕ ਸੈਰ ਸੂਰ ਕਰਨ ਨੂੰ ਵਧੀਆ ਹੈ। ਦੇਖੋ, ਰਸਤੇ 'ਚ ਹੀ ਖੜ੍ਹੇ ਉਸਤਾਦ। ਬਾਕੀ ਦੇਖੋ ਤੁਸੀਂ, ਇਹ ਜਿਹੜਾ ਮੌਸਮ ਹੁੰਦਾ ਨਾ, ਕਿਉਂਕਿ ਕਣਕਾਂ ਪੱਕੀਆਂ ਨਹੀਂ ਹੈਗੀਆਂ, ਹਰੀਆਂ ਹਰੀਆਂ ਹਰ ਪਾਸੇ ਗਰੀਨਰੀ ਵਧੀਆ ਲੱਗਦੀ ਹੈ। ਗੇੜੀ ਮਾਰਨ ਦਾ ਬੈਸਟ ਮੌਸਮ ਮੈਨੂੰ ਲੱਗਦਾ ਇਹੀ ਆ। ਸ਼ਾਮ ਦਾ ਵੇਲਾ, ਪਿੰਡ 'ਚ ਥੋੜ੍ਹੀ ਚਹਿਲ ਪਹਿਲ ਵੀ ਹੈ ਵੇ। ਦੇਖੋ ਕਿੰਨਾ ਸੋਹਣਾ ਪਿੰਡ ਹੈ ਬਰਿਆਰਾ, ਕੋਠੀਆਂ ਤੇ ਕੋਠੀਆਂ ਚੜ੍ਹੀਆਂ।
ਆਹ ਦੇਖੋ ਤੁਸੀਂ। ਇਹ ਸ਼ਾਇਦ ਸਕੂਲ ਆ, ਇੱਥੇ ਇੱਕ ਸਕੂਲ ਵੀ ਹੁੰਦਾ। ਹਾਂ, ਆਹ ਸਕੂਲ ਆ ਬਰਿਆਰਾਂ ਦਾ, ਸਰਕਾਰੀ ਸਕੂਲ ਆ। ਚਲੋ ਜੀ। ਉਹ ਵੀ ਨੌਜਵਾਨ ਸੇਵਾ ਸੁਸਾਇਟੀ ਬਰਿਆਰ। ਠੀਕ ਹੈ ਜੀ, ਬਹੁਤ ਬਹੁਤ ਵਧੀਆ ਜੀ ਕੰਮ ਕੀਤਾ। ਚਲੋ, ਹੁਣ ਆਪਾਂ ਬਰਿਆਰ ਦੇਖੋ ਤੁਸੀਂ ਬਰਿਆਰ ਦੇ। ਹੁਣ ਆਪਾਂ ਮੋੜ ਲਿਆ ਆਪਣਾ ਰਾਣੀ ਪਿੰਡ ਨੂੰ। ਜਾਣਾ ਵੈਸੇ ਰਾਣੀ ਪਿੰਡ ਨੂੰ ਨਹੀਂ, ਪਰ ਇਹ ਸਿੱਧਾ ਰਸਤਾ ਰਾਣੀ ਪਿੰਡ ਨੂੰ ਨਿਕਲਦਾ ਤੇ ਘੋੜੇਵਾਨ ਨੂੰ ਵੀ ਨਿਕਲਦਾ। ਹੁਣ ਆਪਾਂ ਆ ਗਏ ਹਾਂ ਘੋੜੇਵਾਨ। ਘੋੜੇਵਾਨ ਦਾ ਸਭ ਨੂੰ ਪਤਾ, ਉਹ ਸੜਕ ਬੜੀ ਟੁੱਟੀ ਹੈ, ਸੜਕ ਸਾਰੀ ਖਰਾਬ ਆ, ਸੜਕ ਸਾਰੀ ਖਰਾਬ ਹੋਈ। ਓਏ ਹੋਏ, ਆਹ ਵੇਖੋ, ਐਨ ਗੱਲਬਾਤ ਪੂਰੀ ਪਿੰਡ 'ਚ ਲਿਆ ਕੇ ਕੀਤੀ ਜੋਂਗਾ ਦੀ ਜਿਹੜੀ ਉਹ ਹੁੰਦੀ ਹੈ, ਆਪਾਂ ਵੀਡੀਓ 'ਚ ਦੇਖੀ ਹੋਈ। ਬਾਕੀ ਜੱਬੋ ਤੇ ਬਰਿਆਰ ਦੀ ਸੜਕ ਵਧੀਆ, ਪਰ ਘੋੜੇਵਾਨ ਦੀ ਸੜਕ ਨਹੀਂ ਵਧੀਆ। ਰਸਤਾ ਥੋੜ੍ਹਾ ਜਿਹਾ ਟੁੱਟਾ ਇਹਨਾਂ ਦਾ। ਦੇਖੋ ਤੁਸੀਂ, ਇਹਨੇ ਕਹਿੰਦੇ ਇੱਥੇ ਗੁਰਦੁਆਰਾ ਸਾਹਿਬ ਬਹੁਤ ਵਧੀਆ ਬਣਾਇਆ ਇਹਨਾਂ ਨੇ, ਪਿੰਡ ਵਾਲਿਆਂ ਨੇ। ਤੇਰੀ ਨੂੰ। ਗੁਰਦੁਆਰਾ ਸਾਹਿਬ ਕਹਿੰਦੇ ਬਹੁਤ ਵਧੀਆ ਬਣਾਇਆ, ਅੰਦਰੋਂ ਗਰਾਊਂਡ ਵੀ ਬਣਾਇਆ ਨਾਲ। ਉਹ ਤੇ ਚਲੋ ਆਪਾਂ ਦੇਖਣ ਜਾ ਨਹੀਂ ਸਕਦੇ ਹੁਣ। ਇਹ ਤੁਸੀਂ ਦੇਖ ਰਹੇ ਹੋ ਘੋੜੇਵਾਨ। ਇਹ ਵੀ ਪਿੰਡ ਕਾਫੀ ਮਸ਼ਹੂਰ ਆ, ਸਾਰੇ NRI hub ਹੀ ਆ ਤਿੰਨੇ ਪਿੰਡ ਜਿੰਨਾਂ 'ਚ ਆਪਾਂ ਘੁੰਮ ਕੇ ਆਏ NRI। ਇਹ ਸਕੂਲ ਆ, ਇਹ ਸਕੂਲ ਪਿੰਡ ਵਾਲਿਆਂ ਨੇ ਆਪਣੇ ਪੈਸੇ ਲਾ ਕੇ ਸਮਾਰਟ ਸਕੂਲ ਬਣਾਇਆ, ਸਰਕਾਰੀ ਸਕੂਲ। ਇਹ ਘੋੜੇਵਾਨ ਦਾ ਗੇਟ ਆ। ਹੁਣ ਆਪਾਂ ਐਗਜ਼ਿਟ ਕਰਨੇ ਪਏ ਆਂ, ਹੁਣ ਆਪਾਂ ਨਿਕਲਦੇ ਪਏ ਆਂ ਨਰੰਗਪੁਰ ਨੂੰ। ਨਰੰਗਪੁਰ ਦੇ ਵੀ ਤੁਸੀਂ ਦੇਖੋ ਆਸੇ ਪਾਸੇ ਸੜਕਾਂ ਦੇ ਦਰਖਤ ਵਧੀਆ ਲਾਏ, ਵਧੀਆ ਮਿਹਨਤ ਕੀਤੀ ਸਾਰਿਆਂ ਨੇ। ਇਹ ਪਿੰਡ ਹੈਗਾ ਨਰੰਗਪੁਰ ਜੀ। ਚਲੋ, ਨਰੰਗਪੁਰ ਤੋਂ ਆਪਾਂ ਚੱਲਾਂਗੇ ਬੇਗੋਵਾਲ ਨੂੰ। ਇਹ ਨਰੰਗਪੁਰ ਆ। ਦੇਖੋ ਤੁਸੀਂ, ਇਹ ਵੀ ਇਹ ਤੇ ਜਿਹੜੇ ਆਪਣੇ ਏਰੀਏ ਦੇ ਤਿੰਨ ਚਾਰ ਪਿੰਡ ਨੇ, ਸਾਰੇ ਹੀ ਬਾਹਰ ਹੀ ਲਗਭਗ, ਸ਼ਾਇਦ ਹੀ ਕੋਈ ਇੱਥੇ ਰਹਿ ਗਿਆ ਹੋਵੇ। ਅਸੀਂ ਰਹਿ ਗਏ ਹਾਂ ਬਸ, ਸ਼ਾਇਦ ਹੀ ਕੋਈ ਇੱਥੇ ਰਹਿ ਗਿਆ ਹੋਵੇ, ਬਾਹਰ ਹੀ ਨੇ ਸਾਰੇ। ਸੋਹਣਾ ਪਿੰਡ ਆ। ਹੁਣ ਆਪਾਂ ਨਿਕਲ ਗਏ ਹਾਂ, ਨਰੰਗਪੁਰ ਤੋਂ ਨਿਕਲ ਗਏ ਹੁਣ ਆਪਾਂ। ਇਹ ਸਾਹਮਣੇ ਸੜਕ ਜਾਂਦੀ ਹੈ ਅਕਬਰਪੁਰ ਨੂੰ। ਇਹ ਸਿੱਧੀ ਜਿਹੜੀ ਸੜਕ ਆ, ਇਹ ਸਾਰੀ ਅਕਬਰਪੁਰ ਨੂੰ ਜਾਂਦੀ ਹੈ। ਤੇ ਵਿਊ ਦੇਖੋ ਤੁਸੀਂ, ਆਸੇ ਪਾਸੇ ਹਰਿਆਵਲ ਪ੍ਰੋਪਰ ਐ, ਸੜਕ ਵਧੀਆ ਬਣੀ ਹੈ ਤੇ ਬਾਈਕ ਚਲਾਉਣ ਦਾ ਵੀ ਮਜ਼ਾ ਆ ਜਾਂਦਾ। ਨਾ ਕੋਈ ਟ੍ਰੈਫਿਕ ਹੈ, ਨਾ ਕੁਝ। ਇਹ ਸਾਰਾ ਨਰੰਗਪੁਰ ਹੀ ਆ। ਉਹ ਸਾਹਮਣੇ ਸਿੱਧਾ ਅਕਬਰਪੁਰ, ਅਕਬਰਪੁਰ ਆ ਸਾਹਮਣੇ ਸਿੱਧਾ। ਆਹ ਦੇਖੋ ਅਕਬਰਪੁਰ ਦੀ ਟੈਂਕੀ, ਇਹ ਕਿਸੇ ਟਾਈਮ ਤੇ ਗਰਾਊਂਡ ਹੁੰਦਾ ਸੀ ਨਾਲ, ਜਿੱਥੇ ਹੁਣ ਪਾਣੀ ਖੜ੍ਹਾ ਹੈ ਨਾ, ਵਧੀਆ ਗਰਾਊਂਡ ਹੁੰਦਾ ਸੀ ਕਿਸੇ ਟਾਈਮ। ਤੇ ਹੁਣ ਪਾਣੀ ਨਾਲ ਪਾਣੀ ਖੜ੍ਹਾ, ਪਤਾ ਨਹੀਂ ਕੀ ਰੀਜ਼ਨ ਆ। ਸਰਬ ਢਾਬਾ, ਇਹ ਵੀ ਮਸ਼ਹੂਰ ਆ ਕਾਫੀ ਢਾਬਾ ਵੈਸੇ, ਕਾਫੀ ਚੱਲਦਾ।
ਇਹ ਕਬੱਡੀ ਦਾ ਗਰਾਊਂਡ ਆ ਸਰੋਵਾਲ, ਸਰੋਵਾਲ ਦੀ ਕਬੱਡੀ ਦਾ ਗਰਾਊਂਡ ਆ, ਜਿਹੜੇ ਇਸ ਵਕਤ ਪੂਰੀਆਂ ਝਾੜੀਆਂ ਉੱਗੀਆਂ, ਦੇਖੋ ਤੁਸੀਂ। ਕੋਈ ਖੇਡਦਾ ਹੀ ਨਹੀਂ ਹੋਣਾ, ਕੋਈ ਜਵਾਕ ਰਹਿ ਹੀ ਨਹੀਂ ਗਿਆ। ਇਹ ਸਰੋਵਾਲ ਪਿੰਡ ਹੈ ਜੀ। ਹੁਣ ਆਪਾਂ ਸਰੋਵਾਲ ਪਿੰਡ ਦੇ ਅੰਦਰ ਨਹੀਂ ਜਾਵਾਂਗੇ, ਪਰ ਤੁਹਾਨੂੰ ਬਾਹਰੋਂ ਬਾਹਰ ਦਿਖਾ ਦਿੰਦੇ ਹਾਂ ਸਰੋਵਾਲ ਪਿੰਡ। ਇਹ ਆਪਾਂ ਸਰੋਵਾਲ ਤੋਂ ਇੱਕ ਸੜਕ ਨਿਕਲਦੀ ਆ, ਛੋਟੀ ਸੜਕ ਆ ਜੱਬੋਵਾਲ ਸੜਕ, ਕਾਫੀ ਟਾਈਮ ਪਹਿਲਾਂ ਦੀ ਬਣੀ। ਹੁਣ ਆਪਾਂ ਵੜ ਗਏ ਹਾਂ ਬੇਗੋਵਾਲ ਦੀ ਸੜਕ ਨੂੰ। ਹੁਣ ਵਾਪਸ ਆ ਗਏ ਆਪਾਂ ਆਪਣੇ।